ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ, ਅੱਜ ਰਾਤ ਪੰਜਾਬ ਦੇ ਵਿੱਚ ਜੋ ਭਾਰੀ ਮੀਂਹ ਹੋਣ ਜਾ ਰਿਹਾ ਜੀ, ਉਹ ਕਿਹੜੇ ਜ਼ਿਲ੍ਹੇ ਵਿੱਚ ਮੀਂਹ ਹੋਵੇਗਾ, ਕਦੋਂ ਮੀਂਹ ਹੋਵੇਗਾ, ਕੀ ਹਾਲਾਤ ਹੋਣਗੇ, ਸਾਰੀ ਜਾਣਕਾਰੀ ਇਸ ਵੀਡੀਓ ਰਾਹੀਂ ਸਾਂਝੀ ਕਰਾਂਗੇ। ਸਭ ਤੋਂ ਪਹਿਲਾਂ ਤਾਜ਼ੀ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਸੈਟਲਾਈਟ ਇਮੇਜ ਤੋਂ ਸਾਫ਼ ਦਿਖਾਈ ਦੇ ਰਿਹਾ ਜੀ ਕਿ ਤਕੜੀ ਕਾਰਵਾਈ ਸਾਨੂੰ ਇਹ ਇਲਾਕੇ ਦੇ ਵਿੱਚ ਬਣਦੀ ਹੋਈ ਦਿਖਾਈ ਦੇ ਰਹੀ ਹੈ, ਜਿਸ ਦੇ ਕਾਰਨ ਪੂਰਬੀ ਇਲਾਕਾ ਸਭ ਤੋਂ ਪਹਿਲਾਂ ਪ੍ਰਭਾਵਿਤ ਹੁੰਦਾ ਦਿਖਾਈ ਦੇ ਰਿਹਾ, ਯਾਨੀ ਕਿ ਦੁਆਬੇ ਅਤੇ ਮਾਲਵਾ ਬੈਲਟ ਦੀ ਜਿਹੜੀ ਜੁਆਇੰਟ ਏਰੀਆ, ਜਿਹੜਾ ਦੱਖਣ ਪੂਰਬੀ ਇਹਨੂੰ ਆਪਾਂ ਬੈਲਟ ਕਹਿ ਦਿੰਦੇ ਆ, ਉਹਦੇ ਵਿੱਚ ਤਗੜੀ ਕਾਰਵਾਈ ਸਾਨੂੰ ਮੀਂਹ ਦੀ ਦੇਖਣ ਨੂੰ ਮਿਲੇਗੀ ਤੇ ਨਾਲ ਦੀ ਨਾਲ ਇਹ ਸਿਸਟਮ ਹੌਲੀ ਹੌਲੀ ਆਪਣਾ ਦਾਇਰਾ ਵਧਾਵੇਗਾ। ਕਿਹੜੇ ਜ਼ਿਲ੍ਹੇ ਵਿੱਚ ਮੀਂਹ ਹੈ, ਕਦੋਂ ਮੀਂਹ ਹੈ, ਸਾਰੀ ਜਾਣਕਾਰੀ ਸਾਂਝੀ ਕਰਾਂਗੇ। ਉਹ ਜਾਣਕਾਰੀ ਸਾਂਝੀ ਕਰਨ ਤੋਂ ਪਹਿਲਾਂ ਅੱਜ ਦੇਖਿਆ ਜਾਵੇ ਤਾਂ ਦਿਨ ਦੇ ਵੇਲੇ ਬਹੁਤ ਜ਼ਿਆਦਾ ਗਰਮੀ ਪਈ ਹੈ, ਕੜਾਕੇ ਦੀ ਧੁੱਪ ਪਈ ਹੈ, ਜਿਸ ਦੇ ਕਾਰਨ ਤਾਪਮਾਨ ਵੀ ਵਧੇ ਨੇ, ਗਰਮੀ ਦੇ ਹਾਲਾਤ ਨੇ ਤੇ ਰਾਤ ਨੂੰ ਵੀ ਗਰਮੀ ਦਾ ਮਾਹੌਲ ਬਣਿਆ ਰਹੇਗਾ। ਤੁਹਾਡੇ ਏਰੀਏ ਵਿੱਚ ਮੌਸਮ ਦੇ ਕੀ ਹਾਲਾਤ ਨੇ, ਤੁਸੀਂ ਪੰਜਾਬ ਦੇ ਕਿਹੜੇ ਪਿੰਡ, ਜ਼ਿਲ੍ਹੇ, ਸ਼ਹਿਰ ਤੋਂ ਬਿਲੋਂਗ ਕਰਦੇ ਹੋ, ਕਮੈਂਟ ਕਰਕੇ ਦੱਸ ਸਕਦੇ ਹੋ ਜੀ। ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋ ਸਕੇ। ਬਾਕੀ ਇਹ ਸਿਸਟਮ ਹੌਲੀ ਹੌਲੀ ਅੱਗੇ ਵਧਣਗੇ ਤੇ ਤੜਕੇ ਸਵੇਰੇ ਤੋਂ ਇਸ ਦਾ ਅਸਰ ਜ਼ਿਆਦਾ ਦੇਖਣ ਨੂੰ ਮਿਲੇਗਾ। ਅੱਜ ਰਾਤ ਕੋਈ ਭਾਰੀ ਕਾਰਵਾਈ ਹੁੰਦੀ ਫਿਲਹਾਲ ਦਿਖਾਈ ਨਹੀਂ ਦੇ ਰਹੀ। ਅਗਰ ਜ਼ਿਲ੍ਹਿਆਂ ਦੀ ਗੱਲ ਕੀਤੀ ਜਾਵੇ ਤਾਂ ਸਭ ਤੋਂ ਪਹਿਲਾਂ ਇਹ ਜ਼ਿਲ੍ਹਾ ਮੋਹਾਲੀ ਨੂੰ ਕਵਰ ਕਰੇਗਾ, ਯਾਨੀ ਕਿ ਚੰਡੀਗੜ੍ਹ ਤੋਂ ਮੋਹਾਲੀ ਦਾ ਏਰੀਆ ਜੀ, ਮੋਹਾਲੀ ਤੋਂ ਫਤਿਹਗੜ੍ਹ ਸਾਹਿਬ ਦਾ ਏਰੀਆ, ਪਟਿਆਲੇ ਦਾ ਏਰੀਆ, ਇਹ ਪ੍ਰਭਾਵਿਤ ਹੁੰਦੇ ਦਿਖਾਈ ਦੇਣਗੇ। ਫਿਰ ਇਹ ਹੌਲੀ ਹੌਲੀ ਸਿਸਟਮ ਰੂਪਨਗਰ ਵੱਲ ਵਧੇਗਾ ਤਾਂ ਰੂਪਨਗਰ ਦੇ ਨਾਲ ਨੰਗਲ, ਅਨੰਦਪੁਰ ਸਾਹਿਬ ਦੇ ਏਰੀਆ ਨੂੰ ਕਵਰ ਕਰਦਾ ਹੋਇਆ ਇਹ ਬਲਾਚੌਰ, ਰਾਹੋਂ, ਨਵਾਂ ਸ਼ਹਿਰ, ਇਹਨਾਂ ਨੂੰ ਵੀ ਕਵਰ ਕਰ ਲਵੇਗਾ ਤੇ ਰੂਪਨਗਰ ਤੋਂ ਚਮਕੌਰ ਸਾਹਿਬ, ਰਾਹੋਂ ਤੋਂ ਵਿਚਕਾਰ ਸਮਰਾਲੇ ਦਾ ਏਰੀਆ ਹੋ ਗਿਆ ਜੀ, ਆਪਣਾ ਦੋਰਾਹੇ ਦਾ ਏਰੀਆ ਹੋ ਗਿਆ, ਲੁਧਿਆਣੇ ਦਾ ਏਰੀਆ ਹੋ ਗਿਆ, ਇਹ ਇਲਾਕੇ ਨੂੰ ਕਵਰ ਕਰਦਾ ਹੋਇਆ ਹੌਲੀ ਹੌਲੀ ਆਪਣਾ ਦਾਇਰਾ ਵਧਾਵੇਗਾ ਤਾਂ ਨਾਲ ਦੀ ਨਾਲ ਕਪੂਰਥਲਾ, ਜਲੰਧਰ ਨੂੰ ਵੀ ਆਪਣੀ ਲਪੇਟ ਵਿੱਚ ਲਵੇਗਾ, ਨਵਾਂ ਸ਼ਹਿਰ ਅਤੇ ਹੁਸ਼ਿਆਰਪੁਰ ਨੂੰ ਵੀ ਇਸ ਸਿਸਟਮ ਦੇ ਅੰਦਰ ਆਉਂਦਾ ਅਸੀਂ ਸਵੇਰ ਦੇ ਸਮੇਂ ਦੇਖ ਸਕਦੇ ਹਾਂ, ਜਿਸ ਨਾਲ ਆਪਾਂ ਕਹਿ ਸਕਦੇ ਹਾਂ ਕਿ ਦੁਆਬਾ ਬੈਲਟ ਦੇ ਬਹੁਤ ਸਾਰੇ ਇਲਾਕੇ ਇਸ ਸਿਸਟਮ ਦੇ ਅੰਦਰ ਆਉਣਗੇ। ਭਾਰੀ ਮੀਂਹ ਕੱਲ੍ਹ ਨੂੰ ਦਿਨ ਦੇ ਵੇਲੇ ਸਾਨੂੰ ਦੇਖਣ ਨੂੰ ਮਿਲੇਗਾ, ਯਾਨੀ ਕਿ ਤੜਕੇ ਸਵੇਰੇ ਤੋਂ ਉਮੀਦ ਜ਼ਿਆਦਾ ਹੈ ਮੀਂਹ ਦੇ ਆਉਣ ਦੀ। ਅੱਜ ਰਾਤ ਫਿਲਹਾਲ ਕੋਈ ਐਡੀ ਵੱਡੀ ਕਾਰਵਾਈ ਹੁੰਦੀ ਦਿਖਾਈ ਨਹੀਂ ਦੇਗੀ। ਅੱਜ ਐਵਰੇਜ ਤਾਪਮਾਨ 25 ਡਿਗਰੀ ਤੋਂ ਪਲੱਸ ਰਹਿਣ ਦੀ ਉਮੀਦ ਹੈ। ਕਿਸੇ ਕਿਸੇ ਇਲਾਕੇ ਵਿੱਚ ਤਾਪਮਾਨ ਥੋੜ੍ਹੇ ਜਿਹੇ ਘਟ ਸਕਦੇ ਨੇ, ਪਰ ਹੁੰਮਸ ਦਾ ਮਾਹੌਲ ਬਹੁਤ ਜ਼ਿਆਦਾ ਅੱਜ ਰਾਤ ਦੇਖਣ ਨੂੰ ਮਿਲੇਗਾ, ਜੋ ਕਿ ਅਕਸਰ ਹੀ ਸਾਨੂੰ ਅਗਸਤ ਤੋਂ ਲੈ ਕੇ ਅਕਤੂਬਰ ਤੱਕ ਦੇਖਣ ਨੂੰ ਮਿਲਦਾ ਹੈ। ਬਾਕੀ ਇਸ ਤੋਂ ਇਲਾਵਾ ਕੋਈ ਹੋਰ ਜਾਣਕਾਰੀ ਸਾਂਝੀ ਕਰਨ ਦੀ ਜ਼ਰੂਰਤ ਹੋਈ ਤਾਂ ਉਹ ਵੀਡੀਓ ਲੈ ਕੇ ਜਲਦ ਹਾਜ਼ਰ ਹੋਵਾਂਗੇ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋਵੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।